ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ anmol knowledge series ਤੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਾਡੀ ਮਾਂ ਬੋਲੀ ਪੰਜਾਬੀ ਦੇ ਲਈ ਇੱਕ ਮਹੱਤਵਪੂਰਨ ਲੜੀਵਾਰ ਵੀਡੀਓ, ਇੱਕ ਸੀਰੀਜ਼। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ, ਅਸੀਂ ਇਸ ਚੈਨਲ ਤੇ ਪੰਜਾਬ ਦੇ ਜ਼ਿਲ੍ਹਿਆਂ ਦਾ ਅਧਿਐਨ ਕਰਦੇ ਹਾਂ, ਸਾਡੀ ਇੱਕ ਲੜੀ ਚੱਲ ਰਹੀ ਹੈ। ਇਸ ਦੇ ਨਾਲ ਹੀ ਅਸੀਂ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਕਿਉਂ ਨਾ ਸਾਡੀ ਮਾਂ ਬੋਲੀ ਦੇ ਪੰਜਾਬੀ ਦੇ ਮਾਣ ਸਤਿਕਾਰ ਦੇ ਲਈ ਇੱਕ ਅਜਿਹੀ ਲੜੀ ਸ਼ੁਰੂ ਕੀਤੀ ਜਾਵੇ ਜਿਸ ਨਾਲ ਸਾਡੇ ਪੰਜਾਬ ਅਤੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਦਰਸ਼ਕਾਂ ਲਈ ਇਹ ਬਹੁਤ ਮਹੱਤਵਪੂਰਨ ਹੋਵੇਗੀ। ਇਹ ਲੜੀ ਛੋਟੇ ਵੱਡੇ ਹਰ ਇੱਕ ਵਿਅਕਤੀ ਲਈ ਬਹੁਤ ਜ਼ਰੂਰੀ ਹੈ ਜੋ ਪੰਜਾਬ ਨੂੰ ਅਤੇ ਪੰਜਾਬੀ ਭਾਸ਼ਾ ਨੂੰ ਪਿਆਰ ਕਰਦਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜੋ ਸਾਡੇ ਆਲੇ ਦੁਆਲੇ ਦੇ ਕਈ ਅਜਿ ਅਜਿਹੇ ਸਕੂਲ ਨੇ, ਕਾਲਜ ਨੇ, ਜਿਨ੍ਹਾਂ ਦੇ ਵਿਦਿਆਰਥੀਆਂ ਨੂੰ ਪੰਜਾਬੀ ਭਾਸ਼ਾ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ, ਲਿਖਣ ਦੇ ਵਿੱਚ ਦਿੱਕਤ ਆਉਂਦੀ ਹੈ ਅਤੇ ਉਹ ਅੰਗਰੇਜ਼ੀ ਸਮਝ ਲੈਂਦੇ ਨੇ, ਅੰਗਰੇਜ਼ੀ ਬੋਲ ਲੈਂਦੇ ਨੇ, ਹਿੰਦੀ ਪੜ੍ਹ ਲੈਂਦੇ ਨੇ, ਪਰ ਪੰਜਾਬੀ ਪੜ੍ਹਨ ਲੱਗੇ ਜਾਂ ਬੋਲਣ ਲੱਗੇ ਉਹਨਾਂ ਨੂੰ ਕੋਈ ਨਾ ਕੋਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਗਾ। ਅਤੇ ਇਹ ਕਾਰਨ ਸਿਰਫ ਇਹਦੇ ਵਿੱਚ ਜ਼ਿੰਮੇਵਾਰੀ ਸਾਡੀ ਵੀ ਬਣਦੀ ਹੈ, ਕਿਉਂਕਿ ਇੱਕ ਇਤਿਹਾਸਕਾਰ ਨੇ ਬੜਾ ਸੋਹਣਾ ਲਿਖਿਆ ਹੈ ਕਿ ਆਪਣੀ ਮਾਂ ਬੋਲੀ ਨੂੰ ਭੁੱਲ ਜਾਣ ਵਾਲਾ ਇੱਕ ਇਨਸਾਨ ਡਿਗਰੀ ਹੋਲਡਰ ਤਾਂ ਹੋ ਸਕਦਾ, ਉਹ ਵਿਦਵਾਨ ਤਾਂ ਹੋ ਸਕਦਾ, ਪਰ ਉਹ ਕਦੇ ਇੱਕ ਇਨਸਾਨ ਨਹੀਂ ਹੋ ਸਕਦਾ। ਕਿਉਂਕਿ ਜਿਹੜੇ ਪਰਮਪਿਤਾ ਪਰਮਾਤਮਾ ਨੇ ਸਾਨੂੰ ਇਸ ਦੁਨੀਆ 'ਤੇ ਭੇਜਿਆ ਹੈ, ਉਸਨੇ ਸਾਨੂੰ ਜਿਸ ਖੇਤਰ ਦੇ ਵਿੱਚ ਭੇਜਿਆ ਹੈ, ਜਿਸ ਸੱਭਿਆਚਾਰ ਦੇ ਵਿੱਚ ਸਾਨੂੰ ਭੇਜਿਆ ਹੈ, ਉਸ ਸੱਭਿਆਚਾਰ ਬਾਰੇ, ਉਸ ਬਾਰੇ ਜਾਣਕਾਰੀ ਹਾਸਲ ਕਰਨਾ ਸਾਡਾ ਪਹਿਲਾ ਕਰਤੱਵ ਹੈ। ਉਸ ਬਾਰੇ ਜਾਣਕਾਰੀ ਹੋਣਾ ਸਾਡਾ ਮੁੱਢਲੀ ਜਾਣਕਾਰੀ ਹੈ, ਮੁੱਢਲੀ ਨੌਲੇਜ ਹੈ। ਇਸ ਲਈ ਸਾਡੇ ਮਾਂ ਪਿਓ ਦਾ ਅਤੇ ਪਹਿਲਾ ਫਰਜ਼ ਹੈ ਕਿ ਉਹ ਆਪਣੇ ਬੱਚਿਆਂ ਨੂੰ ਹੋਰ ਭਾਸ਼ਾ ਤਾਂ ਸਿਖਾਉਣ ਹੀ ਸਿਖਾਉਣ, ਨਾਲ ਹੀ ਉਹ ਪੰਜਾਬੀ ਮਾਂ ਬੋਲੀ ਦਾ ਸਤਿਕਾਰ ਅਤੇ ਉਹਨੂੰ ਪੜ੍ਹਨਾ, ਲਿਖਣਾ, ਸਮਝਣਾ ਸਿਖਾਉਣ। ਕਿਉਂਕਿ ਬਹੁਤ ਵੱਡੇ ਜਿਹੜੇ ਇਤਿਹਾਸਕਾਰ ਨੇ, ਖੋਜਕਰਤਾ ਨੇ, ਉਹਨਾਂ ਨੇ ਇਹ ਚੀਜ਼ ਪਾਈ ਆ ਗੀ ਕਿ ਜੋ ਬੰਦਾ ਆਪਣੀ ਮਾਂ ਬੋਲੀ ਨੂੰ ਸਮਝ ਸਕਦਾ, ਉਹ ਆਪਣੇ ਦਿਲ ਦੇ ਭਾਵ, ਆਪਣੇ ਜੋ ਹਾਲਾਤ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਲੜ ਸਕਦਾ, ਉਹਨਾਂ ਨਾਲ ਆਪਣੇ ਬੁਰਾ ਹਾਲਾਤਾਂ 'ਚ ਲੜ ਸਕਦਾ, ਸਮਝਾ ਸਕਦਾ ਇੱਕ ਦੂਜੇ ਨਾਲ। ਅਤੇ ਇਸ ਲਈ ਇਹ ਸਾਡੀ ਜੋ ਵੀਡੀਓ ਹੈ, ਇਹ ਹਰ ਇੱਕ ਆਦਮੀ ਦੇ ਲਈ, ਬੰਦੇ ਦੇ ਲਈ, ਇਨਸਾਨ ਦੇ ਲਈ ਜੋ ਪੰਜਾਬ ਦੇ ਵਿੱਚ ਰਹਿੰਦਾ, ਜੋ ਪੰਜਾਬ ਨੂੰ ਬਿਲੋਂਗ ਕਰਦਾ, ਜੋ ਪੰਜਾਬੀ ਨੂੰ ਬਿਲੋਂਗ ਕਰਦਾ, ਉਸ ਲਈ ਜ਼ਰੂਰੀ ਹੈ, ਚਾਹੇ ਉਹ ਵੱਡਾ ਹੋਵੇ, ਛੋਟਾ ਹੋਵੇ, ਅਤੇ ਉਹ ਇਸ ਵੀਡੀਓ ਨੂੰ ਦੇਖ ਸਕਦਾ। ਇਸ ਲਈ ਸਾਡੀ ਇਹ ਪਹਿਲੀ ਪਹਿਲ ਹੈ ਜੀ।
ਅਸੀਂ ਸ਼ੁਰੂ ਕਰਨ ਜਾ ਰਹੇ ਹਾਂ Punjabi ਭਾਸ਼ਾ 'ਤੇ ਇੱਕ ਲੜੀ, ਜਿਸ ਦੇ ਵਿੱਚ ਅਸੀਂ ਲਗਾਤਾਰ ਵੀਡੀਓ ਪਾਵਾਂਗੇ Punjabi ਭਾਸ਼ਾ ਦੀਆਂ, ਜਿਹਦੇ ਵਿੱਚ ਅਸੀਂ ਐਮ ਸੀ ਕਿਊ ਵੀ ਕਰਾਵਾਂਗੇ ਅਤੇ ਵਿਆਕਰਨ ਕਰਾਵਾਂਗੇ, ਜਿਸ ਨਾਲ ਬੱਚੇ, ਬਜ਼ੁਰਗ, ਦੋਸਤ, ਮਿੱਤਰ ਕੁਝ ਨਵਾਂ ਸਿੱਖਣਗੇ ਸਾਡੀ ਵੀਡੀਓ ਤੋਂ। ਅਤੇ ਇਹ ਵੀਡੀਓ ਜੋ ਬੱਚੇ ਸਰਕਾਰੀ ਪੇਪਰ ਦਿੰਦੇ ਨੇ ਨੌਕਰੀ ਦਾ, ਉਹਨਾਂ ਲਈ ਵੀ ਜ਼ਰੂਰੀ ਹੈ, ਕਿਉਂਕਿ ਐਮ ਸੀ ਕਿਊ ਹੋਣਗੇ ਜਿਹੜੇ ਉਹ ਸਾਰੇ ਉਸੇ ਤਰ੍ਹਾਂ ਦੇ ਹੋਣਗੇ ਜੋ ਬੱਚੇ ਪੇਪਰਾਂ ਦੇ ਵਿੱਚ ਆਉਂਦੇ ਨੇ। ਅਤੇ ਅਸੀਂ ਸ਼ੁਰੂ ਕਰਦੇ ਹਾਂ ਜੀ ਸਾਡੀ ਪਹਿਲੀ ਵੀਡੀਓ, ਜਿਸ ਦਾ ਉਦੇਸ਼ ਹੈ, ਜਿਸ ਤਰ੍ਹਾਂ ਹੀ ਅਸੀਂ ਆਪ ਜੀ ਨੂੰ ਸਮਝਾਉਣਾ ਚਾਹ ਰਹੇ ਹਾਂ ਕਿ ਪਹਿਲੀ ਵੀਡੀਓ ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਜੀ ਕਿ ਭਾਸ਼ਾ ਦੀ ਕਾਢ ਕਿਵੇਂ ਅਤੇ ਕਿਸ ਤਰ੍ਹਾਂ ਹੋਈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਦੁਨੀਆ 'ਤੇ ਅਨੇਕਾਂ ਹੀ ਭਾਸ਼ਾ ਨੇ, ਜਿਵੇਂ ਕਿ ਸਾਡੀ Punjabi ਮਾਂ ਬੋਲੀ ਪੰਜਾਬੀ, ਇਹਦੇ ਕੁਝ ਅੱਖਰ ਨੇ ਊੜਾ ਆੜਾ ਈੜੀ। ਏ ਬੀ ਸੀ ਦੀ ਗੱਲ ਕਰੀਏ ਅੰਗਰੇਜ਼ੀ ਭਾਸ਼ਾ ਏ ਬੀ ਸੀ, ਹਿੰਦੀ ਭਾਸ਼ਾ ਕ ਖ। ਇਹ ਭਾਸ਼ਾ ਅਨੇਕਾਂ ਹੀ ਭਾਸ਼ਾਵਾਂ ਨੇ ਦੁਨੀਆ 'ਤੇ, ਅਤੇ ਇਹ ਅਨੇਕਾਂ ਹੀ ਭਾਸ਼ਾਵਾਂ ਜੋ ਨੇ ਇਹਨਾਂ ਦਾ ਜਨਮ ਕਿਵੇਂ ਹੋਇਆ, ਇਹਨਾਂ ਦੀ ਕਾਢ ਕਿਵੇਂ ਸਾਡੇ ਮਨੁੱਖ ਨੇ ਕੀਤੀ ਹੋਵੇਗੀ। ਅਤੇ ਸਾਡੀ ਪਹਿਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਇਹ ਕਿ ਭਾਸ਼ਾ ਦੀ ਕਾਢ ਕਿਵੇਂ ਅਤੇ ਕਿਉਂ ਕੀਤੀ ਗਈ। ਸ਼ੁਰੂ ਕਰਦੇ ਹਾਂ ਜੀ। ਅਤੇ ਆਪ ਜੀ ਨੇ ਇਹ ਇੱਕ ਕਹਾਣੀ ਦੇ ਰੂਪ ਵਿੱਚ ਸਾਂਝੀ ਕਰਾਂਗੇ, ਜਿਸ ਤਰ੍ਹਾਂ ਕਿ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਗਾ। ਆਖਿਆ ਜਾਂਦਾ ਹੈ ਕਿ ਜੋ ਭਾਸ਼ਾ ਦੀ ਖੋਜ ਸੀ ਉਹ ਅਨੇਕਾਂ ਹੀ ਸਾਲ ਪਹਿਲਾਂ ਜੋ ਸਾਡੇ ਇਤਿਹਾਸਕਾਰ ਦੀ ਖੋਜ ਕਰਤਾ ਸੀ ਉਹਨਾਂ ਦੁਆਰਾ ਕੀਤੀ ਗਈ ਸੀ। ਭਾਸ਼ਾ ਦੀ ਖੋਜ ਬਾਰੇ ਸਾਡੇ ਖੋਜਕਰਤਾ ਅਤੇ ਇਤਿਹਾਸਕਾਰ ਵਿੱਚ ਕਈ ਵਿਚਾਰ ਪ੍ਰਚਲਿਤ ਹਨ, ਪਰ ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਵਿਸ਼ਵਾਸਯੋਗ ਕਥਨ ਹੇਠ ਲਿਖੇ ਅਨੁਸਾਰ ਹੈ। ਧਿਆਨ ਨਾਲ ਜ਼ਰੂਰ ਸੁਣਨਾ ਜੀ। ਇਹ ਜੋ ਕਹਾਣੀ ਹੈ ਜੋ ਅਸੀਂ ਪੜ੍ਹਨ ਜਾ ਰਹੇ ਹਾਂ, ਕਹਿੰਦੇ ਇਹ ਸਦੀਆਂ ਪੁਰਾਣੀ ਗੱਲ ਹੈ ਜਦੋਂ ਇਸ ਧਰਤੀ ਉੱਪਰ ਮਨੁੱਖ ਹੋਂਦ ਦਾ ਆਰੰਭ ਹੋਇਆ ਸੀ। ਭਾਵ ਕਿ ਜਦੋਂ ਮਨੁੱਖ ਦਾ ਜਨਮ ਹੋਇਆ ਸੀ, ਮਨੁੱਖੀ ਹੋਂਦ ਦਾ ਆਰੰਭ ਹੋਇਆ। ਇਸ ਧਰਤੀ ਦੇ ਪਹਿਲੇ ਮਨੁੱਖਾਂ ਨੂੰ ਆਦਿ ਮਾਨਵ ਜਾਂ ਆਦਿ ਮਾਨਵ ਕਿਹਾ ਗਿਆ। ਉਹ ਅੱਜ ਦੇ ਮਨੁੱਖ ਵਾਂਗ ਨਹੀਂ ਰਹਿੰਦੇ ਸਨ, ਜਿਸ ਤਰ੍ਹਾਂ ਕਿ ਅਸੀਂ ਘਰਾਂ ਦੇ ਵਿੱਚ ਰਹਿੰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ। ਉਹਨਾਂ ਦਾ ਜੀਵਨ ਜੋ ਆਦਿ ਮਾਨਵ ਸੀ, ਆਦਿ ਮਾਨਵ ਸੀ, ਉਹਨਾਂ ਦਾ ਜੀਵਨ ਸਾਡੇ ਨਾਲੋਂ ਬਹੁਤ ਵੱਖਰਾ ਸੀ। ਆਦਿ ਮਾਨਵ ਦਾ ਜੀਵਨ ਅੱਜ ਦੇ ਮਨੁੱਖ ਨਾਲੋਂ ਕਿਤੇ ਵੱਖਰਾ ਸੀ। ਆਦਿ ਮਾਨਵ ਜੰਗਲਾਂ ਵਿੱਚ ਰਹਿੰਦੇ ਸਨ। ਸ਼ਿਕਾਰ ਖੇਡਣਾ, ਲੱਕੜਾਂ ਇਕੱਠੀਆਂ ਕਰਨਾ, ਪਾਣੀ ਲੈਣ ਵਾਸਤੇ ਉਹ ਸਾਰੇ ਮਰਦ ਅਤੇ ਔਰਤਾਂ ਇਕੱਠਾ ਜਾਇਆ ਕਰਦੇ ਸਨ। ਭਾਵ ਕਿ ਉਹ ਜੋ ਕਬੀਲੇ ਦੇ ਵਿੱਚ ਰਹਿੰਦੇ ਸਨ, ਉਹ ਸਾਰੇ ਦੇ ਸਾਰਾ ਕਬੀਲਾ ਜੋ ਕੰਮ ਵੀ ਕਰਦਾ ਸੀ ਉਹ ਰਲ ਕੇ ਕਰਦਾ ਸੀ, ਕੋਈ ਵੀ ਵੱਖਰਾ ਕੰਮ ਨਹੀਂ ਕਰਿਆ ਕਰਦਾ ਸੀ।
ਪਰ ਇੱਕ ਦਿਨ ਪਰ ਇੱਕ ਦਿਨ ਆਦਿ ਮਾਨਵ, ਭਾਵ ਕਿ ਆਦਿ ਮਾਨਵ ਕਬੀਲੇ ਦੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਸੀ। ਉਹ ਸ਼ਿਕਾਰ ਕਰਨ ਲਈ ਆਪਣੇ ਕਬੀਲੇ ਨਾਲ ਨਹੀਂ ਜਾ ਸਕਦਾ ਸੀ, ਕਿਉਂਕਿ ਉੱਥੇ ਉਸਨੂੰ ਉਸਦੀ ਜਾਨ ਦਾ ਖਤਰਾ ਸੀ। ਉਸ ਬਿਮਾਰ ਵਿਅਕਤੀ ਨੂੰ ਦੇਖ ਕੇ ਕਬੀਲੇ ਦੇ ਮੁਖੀ ਨੇ ਉਸ ਨੂੰ ਗੁਫਾ ਵਿੱਚ ਰਹਿਣ ਦਾ ਇਸ਼ਾਰਾ ਕੀਤਾ। ਭਾਵ ਕਿ ਜੋ ਬਿਮਾਰ ਵਿਅਕਤੀ ਸੀ ਉਹ ਸ਼ਿਕਾਰ 'ਤੇ ਨਹੀਂ ਜਾ ਸਕਿਆ। ਜੋ ਕਬੀਲੇ ਦਾ ਮੁਖੀ ਸੀ ਉਸਨੇ ਉਸ ਬਿਮਾਰ ਵਿਅਕਤੀ ਨੂੰ ਗੁਫਾ ਦੇ ਵਿੱਚ ਰਹਿਣ ਦਾ ਇਸ਼ਾਰਾ ਕੀਤਾ ਕਿ ਤੂੰ ਸਾਡੇ ਨਾਲ ਨਹੀਂ ਜਾਣਾ, ਤੂੰ ਗੁਫਾ ਦੇ ਵਿੱਚ ਰਹਿ। ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ, ਜਿਸ ਤਰ੍ਹਾਂ ਕਿ ਇਹ ਬੱਚਾ ਬੜੇ ਧਿਆਨ ਨਾਲ ਸੋਚ ਰਿਹਾ ਵੀ ਉਸ ਸਮੇਂ ਉਹਨਾਂ ਨੇ ਕਿਸ ਭਾਸ਼ਾ ਦੇ ਵਿੱਚ ਗੱਲ ਕੀਤੀ ਹੋਵੇਗੀ। ਜੋ ਬਿਮਾਰ ਵਿਅਕਤੀ ਹੈ ਜਾਂ ਕਬੀਲੇ ਦਾ ਮੁਖੀ ਹੈ, ਉਸਨੇ ਆਪਸ ਦੇ ਵਿੱਚ ਵਾਰਤਾਲਾਪ ਕਿਸ ਤਰ੍ਹਾਂ ਕੀਤੀ। ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਉਸ ਸਮੇਂ ਉਹਨਾਂ ਨੇ ਆਪਸ ਵਿੱਚ ਕਿਸ ਤਰ੍ਹਾਂ ਗੱਲ ਕੀਤੀ ਹੋਵੇਗੀ, ਕਿਸ ਭਾਸ਼ਾ ਦੀ ਵਰਤੋਂ ਕੀਤੀ ਹੋਵੇਗੀ। ਤਾਂ ਖੋਜਕਰਤਾ ਅਤੇ ਇਤਿਹਾਸਕਾਰ ਲਿਖਦੇ ਨੇ, ਕਹਿੰਦੇ ਇਹ ਗੱਲ ਬਾਤ ਉਹਨਾਂ ਨੇ ਕਿਸ ਭਾਸ਼ਾ ਵਿੱਚ ਕੀਤੀ ਹੋਵੇਗੀ, ਇਸ ਬਾਰੇ ਅਸੀਂ ਕੁਝ ਨਹੀਂ ਆਖ ਸਕਦੇ। ਸ਼ਾਇਦ ਉਸ ਸਮੇਂ ਕੋਈ ਭਾਸ਼ਾ ਬੋਲ ਚਾਲ ਦੀ ਭਾਸ਼ਾ ਹੈ ਹੀ ਨਹੀਂ ਸੀ। ਭਾਵ ਕਿ ਸ਼ਾਇਦ ਉਸ ਸਮੇਂ ਕੋਈ ਭਾਸ਼ਾ ਹੀ ਨਹੀਂ ਹੋਣੀ, ਉਹ ਇਸ਼ਾਰਿਆਂ ਨਾਲ ਗੱਲਾਂ ਕਰਦੇ ਹੋ ਕਰਿਆ ਕਰਦੇ ਹੋਣਗੇ। ਭਾਵ ਕਿ ਉਹ ਉਸ ਸਮੇਂ ਕੋਈ ਭਾਸ਼ਾ ਹੁੰਦੀ ਨਹੀਂ ਸੀ, ਉਹ ਇਸ਼ਾਰਿਆਂ ਦੇ ਨਾਲ ਇੱਕ ਦੂਜੇ ਨਾਲ ਗੱਲਾਂ ਕਰਦੇ ਸਨ ਅਤੇ ਇੱਕ ਦੂਜੇ ਨੂੰ ਸਮਝਾਇਆ ਕਰਦੇ ਸਨ। ਪਰ ਅਸੀਂ ਆਪ ਜੀ ਨੂੰ ਇਹ ਕਹਾਣੀ ਪੰਜਾਬੀ ਗੁਰਮੁਖੀ ਦੇ ਵਿੱਚ ਪੜ੍ਹ ਕੇ ਸੁਣਾ ਰਹੇ ਹਾਂ। ਕਿਤੇ ਇਹ ਨਾ ਸੋਚ ਲਿਓ ਕਿ ਉਸ ਸਮੇਂ ਵੀ ਆਦਿ ਮਾਨਵ ਪੰਜਾਬੀ ਵਿੱਚ ਗੱਲ ਕਰਿਆ ਕਰਦੇ ਸੀ। ਉਸ ਸਮੇਂ ਉਹ ਸਿਰਫ ਇੱਕ ਸੰਕੇਤਕ ਭਾਸ਼ਾ ਜੋ ਇਸ਼ਾਰਿਆਂ ਦੇ ਨਾਲ ਸਮਝਾਈ ਜਾਂਦੀ ਹੈ ਅਤੇ ਗੱਲ ਕਰੀ ਜਾਂਦੀ, ਉਸ ਭਾਸ਼ਾ ਦੀ ਉਹ ਗੱਲ ਕਰਿਆ ਕਰਦੇ ਸੀ। ਅਤੇ ਚੱਲਦੇ ਹਾਂ ਜੀ ਵਾਪਸ ਕਹਾਣੀ 'ਤੇ। ਕਹਿੰਦੇ ਉਸ ਬਿਮਾਰ ਵਿਅਕਤੀ ਨੂੰ ਛੱਡ ਕੇ ਬਾਕੀ ਸਾਰੇ ਕਬੀਲੇ ਦੇ ਵਿਅਕਤੀ ਸ਼ਿਕਾਰ ਕਰਨ ਲਈ ਜੰਗਲ ਦੇ ਵਿੱਚ ਚਲੇ ਗਏ। ਸਮਾਂ ਬੀਤਦਾ ਗਿਆ। ਜਦ ਸ਼ਾਮ ਹੋਈ, ਉਹ ਬਿਮਾਰ ਵਿਅਕਤੀ ਕੁਝ ਠੀਕ ਹੋਇਆ। ਉਸ ਬਿਮਾਰ ਵਿਅਕਤੀ ਨੇ ਸੋਚਿਆ ਕਿ ਸਾਰੇ ਜਾਣੇ ਸ਼ਿਕਾਰ ਕਰਨ ਗਏ ਹੋਏ ਆ, ਕਿਉਂ ਨਾ ਮੈਂ ਉੱਠ ਕੇ ਉਹਨਾਂ ਵਾਸਤੇ ਪੀਣ ਵਾਲਾ ਪਾਣੀ ਦਾ ਪ੍ਰਬੰਧ ਕਰਾਂ। ਇਸ ਲਈ ਉਹ ਗੁਫਾ ਵਿੱਚੋਂ ਬਾਹਰ ਚਲਾ ਗਿਆ। ਉਹ ਉੱਠਿਆ ਅਤੇ ਪਾਣੀ ਦਾ ਪ੍ਰਬੰਧ ਕਰਨ ਲਈ ਚਲਾ ਗਿਆ। ਕਹਿੰਦੇ ਕੁਝ ਸਮੇਂ ਬਾਅਦ ਸਾਰਾ ਕਬੀਲਾ ਵਾਪਸ ਆਇਆ। ਉਸਨੇ ਗੁਫਾ ਅੰਦਰ ਬਿਮਾਰ ਵਿਅਕਤੀ ਨੂੰ ਦੇਖਿਆ ਤਾਂ ਉਹ ਉੱਥੇ ਨਹੀਂ ਸੀ। ਸਾਰੇ ਕਬੀਲੇ ਦੇ ਮਨ ਵਿੱਚ ਇਹ ਖਿਆਲ ਆ ਰਿਹਾ ਸੀ ਕਿ ਸ਼ਾਇਦ ਕਿਤੇ ਉਹ ਬਿਮਾਰ ਵਿਅਕਤੀ ਨੂੰ ਕੋਈ ਜੰਗਲੀ ਜਾਨਵਰ ਖਾ ਨਾ ਗਿਆ ਹੋਵੇ ਜਾਂ ਉਸ ਨੂੰ ਮਾਰ ਨਾ ਦਿੱਤਾ ਹੋਵੇ। ਕਬੀਲੇ ਦੇ ਸਾਰੇ ਵਿਅਕਤੀ ਪਰੇਸ਼ਾਨੀ ਵਿੱਚ ਸੀ ਵੀ ਉਹ ਬਿਮਾਰ ਵਿਅਕਤੀ ਗਿਆ ਤਾਂ ਗਿਆ ਕਿੱਥੇ।
ਕੁਝ ਸਮੇਂ ਬਾਅਦ ਉਹ ਬਿਮਾਰ ਵਿਅਕਤੀ ਪਾਣੀ ਲੈ ਕੇ ਆਉਂਦਾ ਹੈ, ਨਜ਼ਰ ਆਉਂਦਾ ਹੈ। ਸਾਰੇ ਖੁਸ਼ੀ ਮਨਾਉਂਦੇ ਨੇ। ਜਿਹੜੇ ਕਬੀਲੇ ਦੇ ਜਿੰਨੇ ਮੈਂਬਰ ਸੀ, ਉਹ ਜਦੋਂ ਉਹ ਬਿਮਾਰ ਵਿਅਕਤੀ ਨੂੰ ਦੇਖਦੇ ਨੇ, ਖੁਸ਼ੀ ਮਨਾਉਂਦੇ ਨੇ ਕਿ ਇਹ ਜਿਉਂਦਾ ਗਾ, ਇਸ ਨੂੰ ਕੋਈ ਜਾਨਵਰ ਨਹੀਂ ਚੁੱਕ ਕੇ ਲੈ ਕੇ ਗਿਆ। ਪਰ ਕਹਿੰਦੇ ਕਬੀਲੇ ਦਾ ਜੋ ਸਰਦਾਰ ਸੀ, ਮੁਖੀਆ ਸੀ, ਉਹ ਅਜੇ ਵੀ ਚਿੰਤਾ ਵਿੱਚ ਸੀ, ਕਿਉਂਕਿ ਉਸਦੀ ਜ਼ਿੰਦਗੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਸੀ ਕਿ ਉਹਨਾਂ ਦਾ ਇੱਕ ਸਾਥੀ ਉਹਨਾਂ ਤੋਂ ਦੂਰ ਹੋਇਆ ਜਾਂ ਕੁਝ ਸਮੇਂ ਲਈ ਉਹਨਾਂ ਤੋਂ ਵੱਖ ਹੋਇਆ। ਇਹ ਪਹਿਲੀ ਵਾਰ ਉਹਨਾਂ ਦੇ ਜੀਵਨ 'ਤੇ ਇਹ ਘਟਨਾ ਵਾਪਰੀ। ਇਸ ਲਈ ਉਹ ਕਬੀਲੇ ਦਾ ਮੁਖੀ ਇਸ ਬਾਰੇ ਸੋਚ ਰਿਹਾ ਸੀ ਵੀ ਹੁਣ ਇਹਦਾ ਕੋਈ ਨਾ ਕੋਈ ਹੱਲ ਤੇ ਕੀਤਾ ਜਾਵੇ। ਕਹਿੰਦੇ ਫਿਰ ਕੁਝ ਸੋਚ ਕੇ, ਵਿਚਾਰ ਕਰਕੇ ਕਬੀਲੇ ਦੇ ਮੁਖੀ ਨੇ ਇੱਕ ਤਰੀਕੇ ਦੀ ਕਾਢ ਕੱਢੀ। ਇਹ ਬੜੀ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਕਿ ਬੜਾ ਸੋਚਣ ਤੋਂ ਬਾਅਦ ਕਬੀਲੇ ਦੇ ਮੁਖੀ ਨੇ ਇੱਕ ਕਾਢ ਕੱਢੀ। ਉਸਨੇ ਕੰਧ ਦੀ ਗੁਫਾ ਦੀ ਕੰਧ ਉੱਪਰ ਇੱਕ ਮਨੁੱਖ ਦਾ ਤਸਵੀਰ ਬਣਾਈ, ਭਾਵ ਕਿ ਉਸਨੇ ਇੱਕ ਲਾਈਨਾਂ ਮਾਰ ਕੇ ਇੱਕ ਤਸਵੀਰ ਬਣਾਈ। ਸ਼ਾਇਦ ਇਹ ਭਾਸ਼ਾ ਦੀ ਪਹਿਲੀ ਇਕਾਈ ਸੀ ਜਾਂ ਪਹਿਲ ਭਾਸ਼ਾ ਦੀ ਲਿਖਤੀ ਰੂਪ ਦੀ ਪਹਿਲੀ ਇਕਾਈ ਹੋਵੇਗੀ ਕਿ ਇਹ ਪਹਿਲੀ ਕਾਢ ਸੀ ਕਿ ਮਨੁੱਖ ਨੇ ਕੁਝ ਲਿਖਿਆ ਭਾਸ਼ਾ ਬਾਰੇ, ਸੰਕੇਤਕ ਰੂਪ ਦੇ ਵਿੱਚ ਲਿਖਿਆ। ਇਹ ਤਸਵੀਰ ਇਸ ਗੱਲ ਦਾ ਪ੍ਰਤੀਕ ਸੀ ਕਿ ਉਹ ਮਨੁੱਖ ਜਿਉਂਦਾ ਹੈ। ਸਾਰੇ ਕਬੀਲੇ ਵਾਲੇ ਇਸ ਤਰੀਕੇ ਨਾਲ ਸਹਿਮਤ ਹੋ ਗਏ। ਭਾਵ ਕਿ ਉਹ ਮੁਖੀ ਨੇ ਕਬੀਲੇ ਨੂੰ ਸਮਝਾਇਆ ਕਿ ਉਹ ਅੱਜ ਤੋਂ ਜੇ ਕੋਈ ਵੱਖ ਹੁੰਦਾ ਹੈ ਤਾਂ ਉਹ ਗੁਫਾ ਦੀ ਕੰਧ ਉੱਪਰ ਇੱਕ ਚਿੱਤਰ ਬਣਾ ਦੇਗਾ, ਜਿਸ ਤੋਂ ਪਤਾ ਲੱਗ ਜਾਏਗਾ ਕਿ ਉਹ ਜਿਉਂਦਾ ਹੈ ਅਤੇ ਉਹ ਕੋਈ ਕੰਮ ਕਰਨ ਗਿਆ ਹੈ। ਕਹਿੰਦੇ ਅਗਲੇ ਹੀ ਦਿਨ ਬਿਮਾਰ ਵਿਅਕਤੀ ਗੁਫਾ ਵਿੱਚ ਰਹਿ ਗਿਆ, ਫਿਰ ਰਹਿ ਗਿਆ। ਕਹਿੰਦੇ ਉਹ ਬਿਮਾਰ ਵਿਅਕਤੀ ਸੀ, ਉਹ ਗੁਫਾ ਦੇ ਵਿੱਚ ਹੀ ਰਿਹਾ ਅਤੇ ਬਾਕੀ ਸਾਰੇ ਕਬੀਲੇ ਜੰਗਲ ਵਿੱਚ ਸ਼ਿਕਾਰ ਖੇਡਣ ਚਲੇ ਗਏ। ਬਾਕੀ ਸਾਰਾ ਕਬੀਲਾ ਚਲਾ ਗਿਆ, ਪਰ ਉਹ ਬਿਮਾਰ ਵਿਅਕਤੀ ਫਿਰ ਗੁਫਾ ਦੇ ਵਿੱਚ ਰਿਹਾ। ਸ਼ਾਮ ਹੋਣ ਉੱਪਰ ਸਾਰੇ ਕਬੀਲੇ ਵਾਲੇ ਜਦ ਵਾਪਸ ਗੁਫਾ ਵਿੱਚ ਆਏ, ਉਹ ਬਿਮਾਰ ਵਿਅਕਤੀ ਉੱਥੇ ਨਹੀਂ ਸੀ, ਪਰ ਗੁਫਾ ਦੀ ਕੰਧ ਉੱਪਰ ਇੱਕ ਚਿੱਤਰ ਜ਼ਰੂਰ ਬਣਿਆ ਹੋਇਆ ਸੀ, ਜਿਸ ਬਾਰੇ ਕਬੀਲੇ ਦੇ ਸਰਦਾਰ ਨੇ ਕੱਲ੍ਹ ਉਹਨਾਂ ਨੂੰ ਦੱਸਿਆ ਸੀ। ਭਾਵ ਕਿ ਜਦੋਂ ਉਹ ਅਗਲੇ ਦਿਨ ਸ਼ਿਕਾਰ ਖੇਡਣ ਗਏ ਅਤੇ ਬਿਮਾਰ ਵਿਅਕਤੀ ਗੁਫਾ ਵਿੱਚ ਰਿਹਾ। ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਬਿਮਾਰ ਵਿਅਕਤੀ ਤਾਂ ਗੁਫਾ ਵਿੱਚ ਹੈ ਨਹੀਂ ਹੈ, ਪਰ ਉਹਨਾਂ ਨੇ ਗੁਫਾ ਦੀ ਕੰਧ ਉੱਤੇ ਇੱਕ ਚਿੱਤਰ ਦੇਖਿਆ, ਜਿਸ ਬਾਰੇ ਮੁਖੀ ਨੇ ਉਹਨਾਂ ਨੂੰ ਦੱਸਿਆ ਸੀ ਵੀ ਚਿੱਤਰ ਬਣਾ ਦਿਓ, ਵੀ ਸਾਨੂੰ ਪਤਾ ਲੱਗ ਜਾਏਗਾ ਉਹ ਜਿਉਂਦਾ ਹੈ। ਉਹ ਸਾਰੇ ਸੋਚਿਆ ਕਿ ਉਹ ਅੱਜ ਵੀ ਪਾਣੀ ਲੈਣ ਗਿਆ ਹੋਵੇਗਾ, ਪਰ ਉਹ ਬਿਮਾਰ ਵਿਅਕਤੀ ਜਦ ਵਾਪਸ ਆਇਆ, ਉਹਨਾਂ ਨੇ ਸਾਰੇ ਕਬੀਲੇ ਵਾਲਿਆਂ ਨੇ ਸੋਚਿਆ ਕਿ ਉਹ ਬਿਮਾਰ ਵਿਅਕਤੀ ਅੱਜ ਫੇਰ ਸਾਡੇ ਵਾਸਤੇ, ਕਬੀਲੇ ਵਾਸਤੇ ਪਾਣੀ ਲੈਣ ਚਲਾ ਗਿਆ, ਪਰ ਇੰਝ ਨਹੀਂ ਸੀ। ਉਹ ਬਿਮਾਰ ਵਿਅਕਤੀ ਜਦ ਵਾਪਸ ਆਇਆ ਤਾਂ ਉਸ ਦੇ ਸਿਰ ਉੱਪਰ ਲੱਕੜਾਂ ਲੱਦੀਆਂ ਹੋਈਆਂ ਸਨ, ਭਾਵ ਕਿ ਉਹ ਲੱਕੜਾਂ ਲੈ ਕੇ ਆਇਆ।
ਕਹਿੰਦੇ ਕਬੀਲੇ ਦਾ ਸਰਦਾਰ ਅੱਜ ਫਿਰ ਚਿੰਤਾ ਦੇ ਵਿੱਚ ਪੈ ਗਿਆ। ਸਾਨੂੰ ਕਿੰਜ ਪਤਾ ਲੱਗੇਗਾ? ਕਬੀਲੇ ਦੇ ਸਰਦਾਰ ਨੇ ਸੋਚਿਆ ਕਿ ਇਹ ਅੱਜ ਚਲਾ ਗਿਆ, ਕੱਲ੍ਹ ਚਲਾ ਗਿਆ, ਪਾਣੀ ਲੈ ਕੇ ਆ ਗਿਆ, ਅੱਜ ਚਲਾ ਗਿਆ, ਇਹ ਲੱਕੜਾਂ ਲੈ ਕੇ ਆ ਗਿਆ। ਵੀ ਅਸੀਂ ਤਾਂ ਪਾਣੀ ਉਡੀਕ ਰਹੇ ਸੀ, ਵੀ ਸਾਨੂੰ ਆਏਂ ਤੀ ਵੀ ਉਹ ਬਿਮਾਰ ਵਿਅਕਤੀ ਆ, ਉਹ ਸਾਡੇ ਵਾਸਤੇ ਪਾਣੀ ਲੈ ਕੇ ਆਵੇਗਾ, ਪਰ ਉਹ ਅੱਜ ਲੱਕੜਾਂ ਲੈ ਕੇ ਆ ਗਿਆ। ਕਹਿੰਦੇ ਕਬੀਲੇ ਦੇ ਸਰਦਾਰ ਨੇ ਚਿੰਤਾ ਵਿੱਚ ਰਹਿ ਕੇ ਇਹ ਸੋਚਿਆ ਕਿ ਸਾਨੂੰ ਕਿੰਜ ਪਤਾ ਚੱਲੇਗਾ ਕਿ ਬਿਮਾਰ ਵਿਅਕਤੀ ਕੀ ਕਰਨ ਗਿਆ ਹੈ। ਉਸਨੇ ਕੁਝ ਸੋਚ ਵਿਚਾਰ ਕੇ ਕੁਝ ਹੋਰ ਸਿੰਬਲ ਅਤੇ ਕੁਝ ਹੋਰ ਸੰਕੇਤ ਤਿਆਰ ਕੀਤੇ ਅਤੇ ਸਾਰੇ ਕਬੀਲੇ ਵਾਲਿਆਂ ਨੂੰ ਸਮਝਾਇਆ। ਉਹ ਮਨੁੱਖ ਦੇ ਚਿੱਤਰ ਨਾਲ ਉਸਦਾ ਕੰਮ ਵੀ ਦਰਸਾਇਆ ਕਰਨਗੇ। ਭਾਵ ਕਿ ਦੂਸਰੇ ਦਿਨ ਉਹਨਾਂ ਨੇ ਸਿੱਖਿਆ ਲਈ ਕਿ ਜੋ ਅਸੀਂ ਮਨੁੱਖ ਦਾ ਚਿੱਤਰ ਬਣਾ ਕੇ ਜਾਂਦੇ ਹਾਂ ਗੁਫਾ ਦੇ ਉੱਤੇ, ਨਾਲ ਹੀ ਅਸੀਂ ਅਸੀਂ ਉਸਦਾ ਕੰਮ ਵੀ ਦੱਸਿਆ ਕਰਾਂਗੇ। ਜਿਵੇਂ ਕਿ ਪਾਣੀ ਲੈਣ ਗਿਆ ਤਾਂ ਇੱਕ ਮਨੁੱਖ ਦੇ ਨਾਲ ਬਰਤਨ ਦੀ ਤਸਵੀਰ ਬਣਾਈ ਜਾਵੇ, ਲੱਕੜਾਂ ਲੈਣ ਗਿਆ ਤਾਂ ਲੱਕੜ ਦੀ ਤਸਵੀਰ ਬਣਾਈ ਜਾਵੇ। ਇਸ ਤਰ੍ਹਾਂ ਭਾਸ਼ਾ ਦੇ ਲਿਖਤੀ ਰੂਪ ਦਾ ਜਨਮ ਹੋਇਆ ਅਤੇ ਕਈ ਹਜ਼ਾਰ ਸਦੀਆਂ ਪਾਰ ਕਰਦੀ ਕਰਦੀ ਤਰੱਕੀ ਕਰਕੇ ਅੱਜ ਵਾਲੀ ਭਾਸ਼ਾ ਦਾ ਰੂਪ ਤਿਆਰ ਹੋਇਆ। ਆਪ ਜੀ ਦੇਖ ਸਕਦੇ ਹੋ, ਇਹ ਜੋ ਤਸਵੀਰਾਂ ਅਸੀਂ ਆਪਣੀ ਸਲਾਈਡ ਦੇ ਵਿੱਚ ਆਪ ਜੀ ਲਈ ਰੱਖੀਆਂ ਨੇ, ਇਹ ਉਹ ਅਸਲ ਤਸਵੀਰਾਂ ਨੇ ਜਿਹੜੀਆਂ ਕਿ ਸਾਡੇ ਪੁਰਾਣੇ ਆਦਿ ਮਾਨਵ, ਸਾਡੇ ਜੋ ਪੁਰਾਣੇ ਪਹਿਲੇ ਮਨੁੱਖ ਸੀ, ਉਹਨਾਂ ਨੇ ਵਰਤੀਆਂ ਗੁਫਾਵਾਂ ਦੇ ਵਿੱਚ। ਆਪ ਦੇਖ ਸਕਦੇ ਹੋ ਕਿ ਇੱਥੇ ਇੱਕ ਇੱਕ ਮਨੁੱਖ ਦਾ ਚਿੱਤਰ ਹੈ ਅਤੇ ਉਹ ਸਿਰ ਦੇ ਉੱਪਰ ਇੱਕ ਬਰਤਨ ਚੁੱਕਿਆ ਹੋਇਆ ਹੈ। ਅਤੇ ਅੱਜ ਇੱਧਰਲੀ ਤਸਵੀਰ ਦੀ ਗੱਲ ਕਰੀਏ, ਇੱਕ ਮਨੁੱਖ ਹੈ ਅਤੇ ਉਹਦੇ ਸਿਰ ਦੇ ਉੱਪਰ ਕੁਝ ਲੱਕੜਾਂ ਚੁੱਕੀਆਂ ਹੋਈਆਂ ਹਨ। ਭਾਵ ਕਿ ਇਹ ਪਹਿਲੇ ਚਿੱਤਰ ਸਨ ਜਿਨ੍ਹਾਂ ਤੋਂ ਸਾਨੂੰ ਜਾਣਕਾਰੀ ਹਾਸਲ ਹੋਈ ਕਿ ਸਾਡੇ ਮਨੁੱਖ ਜੋ ਪਹਿਲੇ ਮਨੁੱਖ ਸਨ, ਉਹਨਾਂ ਨੇ ਇਸ ਤਰ੍ਹਾਂ ਭਾਸ਼ਾ ਦੀ ਖੋਜ ਕੀਤੀ। ਅਸੀਂ ਪਹਿਲਾਂ ਵੀ ਤਸਵੀਰ ਵਰਤੀ ਇੱਕ, ਦੇਖ ਸਕਦੇ ਹੋ ਤੁਸੀਂ। ਆਹ ਵੇਖੋ ਜੀ, ਇਹ ਚਿੱਤਰ ਇਹ ਦਰਸਾਉਂਦਾ ਹੈ ਕਿ ਕੁਝ ਮਨੁੱਖ ਕੋਈ ਕੰਮ ਕਰ ਰਿਹਾ ਹੈ। ਇਸੇ ਤਰ੍ਹਾਂ ਇਹ ਤਸਵੀਰਾਂ ਪਹਿਲੀਆਂ ਤਸਵੀਰਾਂ ਸਨ ਜਿਸ ਨੇ ਭਾਸ਼ਾ ਦੀ ਖੋਜ ਕੀਤੀ। ਭਾਵ ਕਿ ਅਸੀਂ ਕਹਿ ਸਕਦੇ ਹਾਂ ਕਿ ਇਹ ਪਹਿਲੀ ਭਾਸ਼ਾ ਸੀ ਜਿਹੜੀ ਕਿ ਪਹਿਲੇ ਮਨੁੱਖ ਦੁਆਰਾ ਇਸ ਧਰਤੀ ਉੱਤੇ ਵਰਤੀ ਗਈ। ਫਿਰ ਇਹੀ ਸੰਕੇਤਕ ਰੂਪ ਬਦਲਦਾ ਗਿਆ। ਇਸ ਤਰ੍ਹਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸਾਡੇ ਧਰਤੀ ਦੇ ਪਹਿਲੇ ਮਨੁੱਖਾਂ ਨੇ ਪਹਿਲੀ ਵਾਰ ਸੰਕੇਤਕ ਭਾਸ਼ਾ, ਨਾ ਉਸ ਸਮੇਂ Punjabi ਸੀ, ਨਾ ਹਿੰਦੀ, ਨਾ ਅੰਗਰੇਜ਼ੀ, ਨਾ ਉਰਦੂ, ਨਾ ਸੰਸਕ੍ਰਿਤ, ਉਸ ਸਮੇਂ ਸੀ ਸੰਕੇਤਕ ਭਾਸ਼ਾ। ਅਤੇ ਸੰਕੇਤਕ ਭਾਸ਼ਾ ਤੋਂ ਇੱਕ ਲਿਖਤੀ ਰੂਪ ਤਿਆਰ ਕੀਤਾ। ਭਾਵ ਕਿ ਉਹਨਾਂ ਨੇ ਜੋ ਆਪਣੇ ਇਸ਼ਾਰਿਆਂ ਦੇ ਨਾਲ ਗੱਲ ਕਰਦੇ ਸੀ, ਉਹ ਇਸ਼ਾਰਿਆਂ ਨੂੰ ਉਹਨਾਂ ਨੇ ਕੰਧਾਂ ਦੇ ਉੱਤੇ, ਗੁਫਾਵਾਂ ਦੇ ਪੱਥਰਾਂ ਦੇ ਉੱਪਰ ਉਕੇਰਿਆ ਅਤੇ ਉਸ ਨਾਲ ਸਾਡੀ ਇਹ ਪਹਿਲੀ ਲਿਖਤੀ ਭਾਸ਼ਾ ਦਾ ਰੂਪ ਤਿਆਰ ਹੋਇਆ, ਜਿਸ ਵਿੱਚ ਅਸੀਂ ਹੜੱਪਾ ਸੱਭਿਅਤਾ, ਮਿਸਰ ਸੱਭਿਅਤਾ, ਚੀਨ ਦੀ ਪੁਰਾਤਨ ਸੱਭਿਅਤਾ ਵਿੱਚ ਇਸ ਤਰ੍ਹਾਂ ਦੀਆਂ ਜੋ ਪੁਰਾਣੀਆਂ ਤਸਵੀਰਾਂ ਨੇ, ਚਿੱਤਰ ਨੇ ਅਤੇ ਭਾਸ਼ਾ ਦੇ ਅਵਸ਼ੇਸ਼ ਮਿਲਦੇ ਹਨ। ਜਿਸ ਤਰ੍ਹਾਂ ਕਿ ਹੜੱਪਾ ਸੱਭਿਅਤਾ ਦੀ ਭਾਸ਼ਾ ਦਾ ਤਾਂ ਅੱਜ ਤੱਕ ਕੋਈ ਵੀ ਇਤਿਹਾਸਕਾਰ ਪੜ੍ਹ ਹੀ ਨਹੀਂ ਪਾਇਆ ਵੀ ਉਸ ਭਾਸ਼ਾ ਦੇ ਵਿੱਚ ਕੀ ਲਿਖਿਆ ਗਿਆ। ਅਤੇ ਆਪ ਜੀ ਕੁਝ ਤਸਵੀਰਾਂ ਦੇਖ ਰਹੇ ਹੋ, ਅਸੀਂ ਆਪ ਜੀ ਲਈ ਲਿਆਂਦੀਆਂ ਨੇ ਅਤੇ ਆਪ ਜੀ ਦੇਖੋ ਕਿਸ ਤਰ੍ਹਾਂ ਉਹ ਪੱਥਰਾਂ ਦੇ ਉੱਤੇ, ਕੰਧਾਂ ਦੇ ਉੱਪਰ ਇਹ ਭਾਸ਼ਾ ਉਕੇਰੀ ਗਈ, ਦਰਜ ਕੀਤੀ ਗਈ ਅਤੇ ਉਹ ਇਹਨਾਂ ਤੋਂ ਸਿੱਖਿਆ ਕਰਦੇ ਸੀ। ਇਹ ਸਾਡੀ ਸੀ ਭਾਸ਼ਾ ਦੇ ਪਹਿਲੇ ਅੱਖਰ। ਭਾਵ ਕਿ ਇਸ ਤਰ੍ਹਾਂ ਸਾਡੇ ਜੋ ਬਜ਼ੁਰਗ ਸੀ, ਸਾਡੇ ਪੁਰਾਤਨ ਮਨੁੱਖ ਸੀ, ਜੋ ਪਹਿਲਾ ਮਨੁੱਖ ਸੀ ਧਰਤੀ ਦਾ, ਉਸਨੇ ਇਸ ਤਰ੍ਹਾਂ ਭਾਸ਼ਾ ਦੀ ਕਾਢ ਕੱਢੀ ਅਤੇ ਹੌਲੀ ਹੌਲੀ ਇਹ ਸਦੀਆਂ ਬੀਤਦੀਆਂ ਗਈਆਂ, ਹਜ਼ਾਰਾਂ ਸਦੀਆਂ ਤੋਂ ਬਾਅਦ ਫਿਰ ਇਹ ਰੂਪ ਬਦਲਿਆ। ਸੰਸਕ੍ਰਿਤ ਭਾਸ਼ਾ, ਇੰਗਲਿਸ਼ ਭਾਸ਼ਾ, ਹਿੰਦੀ ਭਾਸ਼ਾ, ਫਰੈਂਚ, ਜੈਪਨੀਜ਼, Punjabi, ਮਰਾਠੀ ਅਤੇ ਇਸ ਤਰ੍ਹਾਂ ਫਿਰ ਇਹ ਰੂਪ ਬਦਲਦਾ ਬਦਲਦਾ, ਕਿਉਂਕਿ ਭਾਸ਼ਾ ਦਾ ਵਿਕਾਸ ਕਦੇ ਵੀ ਨਹੀਂ ਰੁਕਦਾ। ਹਮੇਸ਼ਾ ਜੋ ਭਾਸ਼ਾ ਹੈ ਉਹ ਵਿਕਾਸ ਕਰਦੀ ਰਹਿੰਦੀ ਹੈ। ਅਤੇ ਅੱਜ ਦੇ ਸਮੇਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਕਈ ਅੱਖਰਾਂ ਨੂੰ ਅਸੀਂ ਛੋਟੇ ਰੂਪ ਦੇ ਵਿੱਚ ਲਿਖਦੇ ਹਾਂ। ਕਹਿਣ ਦਾ ਭਾਵ ਕਿ ਇਹ ਭਾਸ਼ਾ ਦਾ ਵਿਕਾਸ ਹੋ ਰਿਹਾ ਹੈ। ਜਿਸ ਤਰ੍ਹਾਂ ਕਿ ਜੇ ਅਸੀਂ Punjabi ਭਾਸ਼ਾ ਦੀ ਹੀ ਗੱਲ ਕਰੀਏ, ਸਾਡੀ ਮਾਂ ਬੋਲੀ ਪੰਜਾਬੀ ਦੀ, ਅਤੇ ਇਸ ਦੇ ਵਿੱਚ ਪਹਿਲਾਂ ਜੋ ਅੱਖਰ ਸਨ ਉਹ ਬਿੰਦੀ ਵਾਲੇ, ਪੈਰ 'ਚ ਬਿੰਦੀ ਵਾਲੇ ਨਹੀਂ ਹੁੰਦੇ ਸਨ, ਪਰ ਫਿਰ ਇਹ ਛੇ ਅੱਖਰ ਪੈਰ 'ਚ ਬਿੰਦੀ ਵਾਲੇ ਆਏ। ਇਹ ਕੀ ਹੋਇਆ? ਇਸ ਤਰ੍ਹਾਂ ਇਹ ਭਾਸ਼ਾ ਦਾ ਵਿਕਾਸ ਹੋਇਆ। ਇਸੀ ਤਰ੍ਹਾਂ ਇਹ ਪਹਿਲੀ ਭਾਸ਼ਾ ਜੋ ਸੰਕੇਤਕ ਭਾਸ਼ਾ ਸੀ, ਇਹ ਸਾਡੇ ਪਹਿਲੇ ਮਨੁੱਖਾਂ ਦੁਆਰਾ, ਜੋ ਪਹਿਲੇ ਮਨੁੱਖ ਆਦਿ ਮਾਨਵ ਸਨ, ਉਹਨਾਂ ਦੁਆਰਾ ਉਕੇਰੀ ਗਈ, ਉਹਨਾਂ ਦੁਆਰਾ ਬਣਾਈ ਗਈ ਅਤੇ ਇਸ ਤਰ੍ਹਾਂ ਹੌਲੀ ਹੌਲੀ ਫਿਰ ਇਹ ਭਾਸ਼ਾ ਦਾ ਜਨਮ ਹੋਇਆ ਅਤੇ ਇਹ ਭਾਸ਼ਾਵਾਂ ਜੋ ਅਸੀਂ ਅੱਜ ਪੜ੍ਹ ਰਹੇ ਹਾਂ। ਭਾਸ਼ਾ ਦੀ ਖੋਜ ਧਰਤੀ ਉੱਪਰ ਹੋਈ ਸਾਰੀਆਂ ਖੋਜਾਂ ਤੋਂ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਭਾਸ਼ਾ ਦੀ ਖੋਜ ਬਹੁਤ ਜ਼ਿਆਦਾ ਵੱਡੀ ਖੋਜ ਮੰਨੀ ਜਾਂਦੀ ਹੈ। ਕਹਿੰਦੇ ਭਾਸ਼ਾ ਦੀ ਖੋਜ ਧਰਤੀ ਉੱਪਰ ਹੋਈ ਸਾਰੀਆਂ ਖੋਜਾਂ ਤੋਂ ਖਾਸ ਹੈ, ਕਿਉਂਕਿ ਇਸ ਖ ਇਸ ਭਾਸ਼ਾ ਦੀ ਕਾਢ ਨੇ, ਇਹ ਭਾਸ਼ਾ ਦੀ ਕਾਢ ਨਾਲ ਹੀ ਇੱਕ ਮਨੁੱਖ ਆਪਣੀ ਸਥਿਤੀ ਬਾਰੇ, ਆਪਣੇ ਬੋਲਾਂ, ਜੋ ਆਪਣੇ ਮਨ ਦੇ ਭਾਵ ਨੇ, ਉਹ ਲਿਖ ਕੇ ਕਿਸੇ ਨੂੰ ਦੱਸ ਸਕਦਾ। ਅੱਜ ਦੀਆਂ ਸਾਰੀਆਂ ਖੋਜਾਂ ਇਸ ਲਈ ਸਹਾਈ ਅਤੇ ਲਾਹੇਵੰਦ ਸਾਬਤ ਹੋਈਆਂ, ਕਿਉਂਕਿ ਇਹਨਾਂ ਤੋਂ ਪਹਿਲਾਂ ਮਨੁੱਖ ਨੇ ਭਾਸ਼ਾ ਦੀ ਕਾਢ ਕੱਢੀ। ਕਿਉਂਕਿ ਜੇਕਰ ਅੱਜ ਦੀਆਂ ਅਸੀਂ ਦੇਖਦੇ ਹਾਂ ਕਿ ਅੱਜ ਮਨੁੱਖ ਨੇ ਵਿਗਿਆਨਿਕ ਤਰੱਕੀ ਕਰ ਲਈ, ਉਹ ਵਿਗਿਆਨਿਕ ਤਰੱਕੀ ਤਾਂ ਹੀ ਸਫਲ ਹੋਈ ਕਿਉਂਕਿ ਜੇ ਸਾਡੇ ਪਹਿਲੇ ਮਨੁੱਖ ਆਦਿ ਮਾਨਵ ਨੇ ਭਾਸ਼ਾ ਦੀ ਕਾਢ ਕੱਢੀ।
ਕਿਉਂਕਿ ਇਹਨਾਂ ਤੋਂ ਇਲਾਵਾ ਭਾਸ਼ਾ ਦੀ ਕਾਢ ਹੋ ਚੁੱਕੀ ਸੀ। ਜੇਕਰ ਭਾਸ਼ਾ ਦੀ ਕਾਢ ਨਾ ਹੋਈ ਹੁੰਦੀ ਤਾਂ ਸ਼ਾਇਦ ਅੱਜ ਦਾ ਵਿਗਿਆਨ ਯੁੱਗ ਨਹੀਂ ਹੋਣਾ ਸੀ। ਇਸ ਲਈ ਅਸੀਂ ਆਖ ਸਕਦੇ ਹਾਂ ਕਿ ਭਾਸ਼ਾ ਦੀ ਕਾਢ ਧਰਤੀ ਦੀ ਸਭ ਤੋਂ ਅਮੋਲਕ ਭਾਸ਼ਾ ਹੈ ਜੀ। ਅਤੇ ਹੁਣ ਅਸੀਂ ਇੱਕ ਗਿਆਨੀ ਰੂਪ ਦੇਖੋ ਜੀ ਕਿਸ ਤਰ੍ਹਾਂ ਅਸੀਂ ਖੁਸ਼ੀ ਮਨਾ ਰਹੇ ਹਾਂ ਕਿ ਸਾਨੂੰ ਅੱਜ ਪਤਾ ਚੱਲ ਪਿਆ ਕਿ ਇੱਕ ਭਾਸ਼ਾ ਦੀ ਕਾਢ ਕਿਸ ਤਰ੍ਹਾਂ ਹੋਈ। ਹਾਲਾਂਕਿ ਇਹ ਇੱਕ ਕਹਾਣੀ ਹੈ, ਪਰ ਬਹੁਤ ਜ਼ਿਆਦਾ ਜਿਹੜੀ ਇਹ ਪ੍ਰਚਲਿਤ ਹੈ ਇਤਿਹਾਸਕਾਰਾਂ ਦੇ ਵਿੱਚ। ਜ਼ਿਆਦਾਤਰ ਜਿਹੜੇ ਖੋਜਕਰਤਾ ਨੇ, ਇਤਿਹਾਸਕਰਤਾ ਨੇ, ਉਹ ਭਾਸ਼ਾ ਦੀ ਕਾਢ ਨੂੰ ਇਸੇ ਤਰ੍ਹਾਂ ਮੰਨਦੇ ਨੇ ਕਿ ਜੋ ਸਾਡੇ ਪਹਿਲੇ ਮਨੁੱਖ ਸੀ ਉਹਨਾਂ ਨੇ ਆਪਣੀ ਭਾਸ਼ਾ ਨੂੰ ਸਰਲ ਕਰਨ ਦੇ ਲਈ, ਕਿਉਂਕਿ ਜੋ ਸੰਕੇਤਕ ਭਾਸ਼ਾ ਹੈ ਉਹ ਇੱਕ ਦੂਜੇ ਦੇ ਸਾਹਮਣੇ ਖੜ੍ਹ ਕੇ ਹੀ ਅਸੀਂ ਇੱਕ ਦੂਜੇ ਤੱਕ ਸੰਕੇਤ ਪਹੁੰਚਾ ਸਕਦੇ ਹਾਂ। ਪਰ ਜਿਹੜੇ ਲਿਖਤੀ ਰੂਪ ਹੁੰਦਾ ਹੈ, ਜੇ ਅਸੀਂ ਲਿਖ ਦਈਏ ਤਾਂ ਉਹ ਜੇ ਬੰਦਾ ਜਿਸ ਨੇ ਲਿਖਿਆ ਉਹ ਸਾਹਮਣੇ ਵੀ ਨਹੀਂ ਹੈ ਤਾਂ ਵੀ ਅਸੀਂ ਉਸਦੇ ਉਹ ਲਿਖੇ ਹੋਏ ਤੋਂ ਉਸਦੇ ਜੋ ਮਨ ਦੇ ਭਾਵ ਨੇ ਅਸੀਂ ਉਸਨੂੰ ਸਮਝ ਸਕਦੇ ਹਾਂ। ਇਸੇ ਤਰ੍ਹਾਂ ਇਹ ਜੋ ਲਿਖਤੀ ਦਾ ਰੂਪ ਜਿਹੜਾ ਭਾਸ਼ਾ ਦਾ ਉਹ ਬਣ ਕੇ ਆਇਆ। ਅਤੇ ਇਹ ਸਾਡੀ ਪਹਿਲੀ ਵੀਡੀਓ ਸੀ ਜਿਸ ਵਿੱਚ ਅਸੀਂ ਗੱਲ ਕਰੀ ਕਿ ਭਾਸ਼ਾ ਦੀ ਕਾਢ ਕਿਸ ਤਰ੍ਹਾਂ ਕੀਤੀ ਗਈ ਅਤੇ ਕਿਉਂ ਕੀਤੀ ਗਈ। ਇਸੇ ਤਰ੍ਹਾਂ ਫਿਰ ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਜਿਸ ਵਿੱਚ ਅਸੀਂ ਗੱਲ ਕਰਾਂਗੇ ਮਾਂ ਬੋਲੀ ਪੰਜਾਬੀ, ਕਿਉਂਕਿ ਸਾਡੀ ਪਹਿਲੀ ਵੀਡੀਓ ਹੈ ਜੀ, ਇਸ ਦੇ ਵਿੱਚ ਅਸੀਂ ਇਹ ਪਹਿਲੀ ਸੀਰੀਜ਼ ਸ਼ੁਰੂ ਕਰੀ ਹੈ। ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ ਜਿਸ ਦੇ ਵਿੱਚ ਅਸੀਂ ਪੰਜਾਬੀ ਭਾਸ਼ਾ ਦਾ ਗਿਆਨ ਆਪ ਜੀ ਨਾਲ ਸਾਂਝਾ ਕਰਾਂਗੇ। ਅਤੇ ਇਸੇ ਤਰ੍ਹਾਂ ਹੋਰ ਗਿਆਨ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ ਜੀ, ਸਬਸਕ੍ਰਾਈਬ ਕਰੋ ਜੀ। ਸਾਡਾ YouTube channel ਹੈ anmol knowledge series. ਫਿਰ ਮਿਲਦੇ ਹਾਂ ਜੀ ਹੋਰ ਗਿਆਨ ਦੇ ਨਾਲ। ਸਤਿ ਸ੍ਰੀ ਅਕਾਲ।